ਛੇ ਸਾਲ ਇੱਕ ਕਮਰੇ ਦੇ ਵਿੱਚ ਅੰਦਰ ਹੀ ਬੰਦ ਸੀ, ਬਾਹਰ ਨਹੀਂ ਸੀ ਨਿਕਲਦੀ। ਛੇ ਸਾਲ ਅੰਦਰ ਹੀ ਲੈਟਰਿਨ ਬਾਥਰੂਮ ਵੀ ਉੱਥੇ ਹੀ, ਜਟਾਂ ਸਿਰ 'ਚ ਏਡੀਆਂ ਏਡੀਆਂ, ਤਨ ਤੇ ਕੱਪੜਾ ਨਹੀਂ, ਕੋਈ ਸੋਝੀ ਨਹੀਂ।
मोटी माँ तुझे नहीं किया मेरे साथ।
ਆ ਜਾ, ਆ ਜਾ,
तुझे मैं तो कुत्ते खाने
ਛੱਡ ਦੇ ਕੋਈ ਨੀ। ਚੇਅਰ ਦਿਓ ਜੀ, ਚੇਅਰ। ਅੱਜ ਮਨ ਇੰਨਾ ਖੁਸ਼ ਹੋਇਆ ਦੇਖ ਕੇ, ਬਿਮਲਾ ਭੈਣ ਨੂੰ ਮਿਲ ਕੇ ਐਂ ਲੱਗਿਆ ਵੀ ਉਹ ਬਿਮਲਾ ਨਹੀਂ, ਕੋਈ ਹੋਰ ਖੜੀ ਹੈ ਕੁੜੀ ਆ ਕੇ ਸਾਡੇ ਕੋਲੇ। ਸਤਿ ਸ਼੍ਰੀ ਅਕਾਲ। ਉਹ ਲੈ ਨੀ ਬਿਮਲਾ, ਨੀ ਤਗੜੀ ਆ ਬਿਮਲਾ ਤੂੰ, ਨਾ ਪਛਾਣ ਚ ਹੀ ਨਹੀਂ ਆਈ ਮੇਰੇ ਤਾਂ। ਵਾਹ ਜੀ ਵਾਹ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਕਿਵੇਂ ਹੁਣ ਠੀਕ ਰਹਿੰਦੀ ਭੈਣੇ ਘਰੇ? ਕੰਮ ਕਾਰ ਸਾਰੇ ਕਰਦੀ ਬਿਮਲਾ?
ਹਾਂਜੀ ਹਾਂਜੀ ਹਾਂਜੀ, ਸਾਰੇ ਕਰਦੀ ਹਾਂ।
ਹੁਣ ਤਾਂ ਨੂੰਹ ਵਾਲੀ ਬਣ ਜਾਣਾ, ਮੁੰਡਾ ਵਿਆਹੁਣਾ, ਪਾਣੀ ਵਾਰਨੇ ਕਰਨੇ ਆ, ਪਾਣੀ ਬਾਹਰ ਬੰਨੇ ਦੀਏ ਮਾਏ।
ਤੁਸੀਂ ਕਰਨਾ।
ਉਹ waheguru ਕਰਾਉਣਗੇ, ਅਸੀਂ ਤੇਰੇ ਨਾਲ ਆ, ਮੈਂ ਆਪਦੀ ਭੈਣ ਦੇ ਨਾਲ ਆ। ਹੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ। ਕਰਮਾਂ ਦੇ ਵਿੱਚ ਕਈ ਵਾਰੀ ਦੁੱਖ ਸੁੱਖ ਜੋ ਲਿਖਿਆ ਹੁੰਦਾ ਹੰਢਾਉਣਾ ਹੀ ਹੁੰਦਾ। ਇਹ ਭੈਣ ਛੇ ਸਾਲ ਇੱਕ ਕਮਰੇ ਦੇ ਵਿੱਚ ਅੰਦਰ ਹੀ ਬੰਦ ਸੀ, ਬਾਹਰ ਨਹੀਂ ਸੀ ਨਿਕਲਦੀ। ਛੇ ਸਾਲ ਅੰਦਰ ਹੀ ਲੈਟਰਿਨ ਬਾਥਰੂਮ ਵੀ ਉੱਥੇ ਹੀ, ਜਟਾਂ ਸਿਰ 'ਚ ਏਡੀਆਂ ਏਡੀਆਂ, ਤਨ ਤੇ ਕੱਪੜਾ ਨਹੀਂ, ਕੋਈ ਸੋਝੀ ਨਹੀਂ। ਬੇਟਾ ਵੀ ਡਰਦਾ ਘਰ ਛੱਡ ਕੇ ਭੈਣ ਦੇ ਘਰੇ ਜਾ ਕੇ ਰਹਿਣ ਲੱਗ ਗਿਆ। ਪਰ ਇੱਕ ਗੱਲ ਸੀ, ਉਹ ਰੋਜ਼ ਆਉਂਦਾ, ਗੇਟ ਦੇ ਬਾਹਰ ਰੋਟੀਆਂ ਚਾਰ ਫੁਲਕੇ ਪ੍ਰਸ਼ਾਦਾ ਰੱਖ ਜਾਂਦਾ ਤੇ ਜਦੋਂ ਇਹਦਾ ਜੀ ਕਰਦਾ ਖੋਲ ਕੇ ਦਰਵਾਜ਼ਾ ਤੇ ਰੋਟੀ ਖਾ ਲੈਂਦੀ। ਸਮਾਂ ਬੀਤਦਾ ਗਿਆ, ਹਾਲਾਤ ਬਦ ਤੋਂ ਬਦਤਰ ਹੁੰਦੇ ਗਏ। ਘਰ ਦੇ ਵਿੱਚ ਹਰ ਚੀਜ਼ ਸੀ, ਹਰ ਸ਼ੈ ਸੀ, ਬੈੱਡ, ਕੂਲਰ, ਫਰਿੱਜ, ਟੀਵੀ, ਸਭ ਕੁਝ ਖਤਮ ਹੋਣਾ ਸ਼ੁਰੂ ਹੋ ਗਿਆ, ਗਲਣਾ ਸ਼ੁਰੂ ਹੋ ਗਿਆ। ਸਿਰ ਦਾ ਸਾਈਂ ਵੀ ਤੁਰ ਗਿਆ। ਬੱਚਾ ਕਿਵੇਂ ਨਾ ਕਿਵੇਂ ਪੜ੍ਹਾਈ ਵੀ ਛੁੱਟ ਗਈ, ਦੁਕਾਨ ਤੇ ਕੰਮ ਕਰਕੇ ਰੋਟੀ ਖਾਂਦਾ। ਪਰ ਮਹਾਰਾਜ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ। ਸਾਨੂੰ ਵੀਡੀਓ ਭੇਜੀ ਕਿਸੇ ਨੇ, ਸਾਨੂੰ ਦੱਸਿਆ ਵੀ ਇਹ ਭੈਣ ਸਾਰੀ ਸਾਰੀ ਰਾਤ ਅੰਦਰ ਚੀਕਾਂ ਮਾਰੀ ਜਾਂਦੀ ਆ, ਵੀ ਕਈ ਕਈ ਦਿਨ ਲਗਾਤਾਰ ਇਦਾਂ ਹੀ ਚੱਲੀ ਜਾਂਦਾ, ਵੀ ਡਰਦਾ ਕੋਈ ਅੰਦਰ ਵੀ ਨਹੀਂ ਵੜਦਾ, ਘਰ 'ਚ ਘਾਹ ਉੱਗ ਖੜਿਆ। ਉਹ ਗੁਰੂ ਦੀ ਕਿਰਪਾ ਨਾਲ ਅਸੀਂ ਰਾਜਪੁਰੇ ਸ਼ਹਿਰ ਦੇ ਵਿੱਚ ਆਫੀਸਰ ਕਲੋਨੀ ਉੱਥੇ ਪਹੁੰਚੇ। ਉੱਥੋਂ ਇਹ ਸਾਡੀ ਭੈਣ ਨੂੰ, ਬਿਮਲਾ ਨੂੰ, ਤੁਸੀਂ ਦੇਖੋ ਕਿਹੜੇ ਹਾਲਾਤਾਂ 'ਚ ਸੀ ਜਦੋਂ ਲੈ ਕੇ ਆਏ ਸੀ।
ਅੱਜ ਮਨ ਇੰਨਾ ਖੁਸ਼ ਹੋਇਆ ਦੇਖ ਕੇ, ਬਿਮਲਾ ਭੈਣ ਨੂੰ ਮਿਲ ਕੇ ਐਂ ਲੱਗਿਆ ਵੀ ਉਹ ਬਿਮਲਾ ਨਹੀਂ, ਕੋਈ ਹੋਰ ਖੜੀ ਹੈ ਕੁੜੀ ਆ ਕੇ ਸਾਡੇ ਕੋਲੇ। ਮੇਰੀ ਛੋਟੀ ਭੈਣ, waheguru ਤੰਦਰੁਸਤੀਆਂ ਬਖਸ਼ੇ ਇਹਨੂੰ। ਤੇ ਉਦੋਂ ਦਾ ਇਹਦਾ ਪੁੱਤ, ਵੱਡੀ ਗੱਲ ਆ, ਸੇਵਾ ਨੂੰ ਮੇਵਾ ਮਿਲਦਾ। ਇਹ ਆਪਣੀ ਮਾਂ ਨੂੰ ਲੈ ਕੇ ਇੱਥੇ ਸਾਡੇ ਨਾਲ ਆਇਆ ਸੀ। ਕਰੀਬ ਡੇਢ ਸਾਲ ਬਿਮਲਾ ਭੈਣ ਇੱਥੇ ਰਹੀ। ਡੇਢ ਪੌਣੇ ਦੋ ਸਾਲ ਇੱਥੇ ਰਹਿ ਕੇ ਬਿਮਲਾ ਭੈਣ ਬਿਲਕੁਲ ਠੀਕ ਹੋ ਗਈ, ਕੰਮ ਕਰਾਉਣ ਲੱਗ ਗਈ ਸਾਰਾ ਕੁਝ। ਤੇ ਟਿੰਕੂ ਸਾਡੇ ਨਾਲ ਸੇਵਾ ਕਰਾਉਣ ਲੱਗ ਗਿਆ, ਹੋਰ ਮਰੀਜ਼ਾਂ ਦੀ ਸਾਂਭ ਸੰਭਾਲ ਕਰਨ ਲੱਗ ਗਿਆ, ਹਸਪਤਾਲ 'ਚ ਮਰੀਜ਼ਾਂ ਨੂੰ ਸਾਂਭਣ ਲੱਗ ਗਿਆ। ਇੰਨਾ ਜ਼ਿਆਦਾ ਐਕਸਪਰਟ ਹੋ ਗਿਆ, ਪੂਰੀ ਜ਼ਿੰਮੇਵਾਰੀ ਚੱਕਣ ਲੱਗ ਗਿਆ ਹਸਪਤਾਲ ਦੇ ਵਿੱਚ ਦਾਖਲ ਮਰੀਜ਼ਾਂ ਦੀ, ਦੀਪਕ ਹਸਪਤਾਲ 'ਚ। ਫਿਰ ਅਸੀਂ ਟਿੰਕੂ ਦੇ ਨਾਲ ਗੱਲ ਕੀਤੀ ਵੀ ਪੁੱਤ ਤੂੰ ਜੌਬ ਕਰਦਾ ਸੀ ਘਰੇ ਵੀ, ਉੱਥੇ ਵੀ ਪਿੰਡ ਵੀ ਕਿਸੇ ਦੁਕਾਨ ਤੇ ਲੱਗਿਆ ਸੀ, ਵੀ ਇੱਥੇ ਵੀ ਅਸੀਂ ਤੈਨੂੰ ਤਨਖਾਹ ਦਿਆ ਕਰਾਂਗੇ। ਟਿੰਕੂ ਨੂੰ ਫਿਰ ਤਨਖਾਹ ਦੇਣੀ ਸ਼ੁਰੂ ਕਰਤੀ। ਫਿਰ ਬਿਮਲਾ ਭੈਣ ਠੀਕ ਹੋ ਕੇ ਆਪਦੇ ਪਿੰਡ ਘਰੇ ਚਲੇ ਗਈ ਵਾਪਸ। ਕਹਿੰਦੀ ਵੀਰੇ ਮੈਂ ਹੁਣ ਆਪਦਾ ਘਰ ਦੇਖਣਾ। ਅਸੀਂ ਘਰ ਤਿਆਰ ਕਰਾਇਆ, ਰੰਗ ਰੂੰਗ ਕਰਾਇਆ, ਘਰ 'ਚ ਫਰਨੀਚਰ, ਸੰਗਤ ਨੂੰ ਬੇਨਤੀ ਕੀਤੀ, ਭੈਣਾਂ ਭਰਾਵਾਂ ਨੇ ਰਲ ਕੇ ਦੁਬਾਰਾ ਉਹ ਘਰ ਦੇ ਵਿੱਚ ਉਹ ਹਰ ਚੀਜ਼ ਜੋ ਜ਼ਰੂਰਤ ਵਾਲੀ ਸੀ ਉਹ ਪੂਰੀ ਕਰਨ ਦੀ ਕੋਸ਼ਿਸ਼ ਕੀਤੀ। ਤੇ ਫਿਰ ਬਿਮਲਾ ਭੈਣ ਇੱਕ ਦਿਨ ਆਪਣੇ ਘਰ ਚਲੇ ਗਈ। ਹੁਣ ਬਿਮਲਾ ਭੈਣ ਅੱਜ ਸਾਨੂੰ ਮਿਲਣ ਆਈ ਆ, ਟਿੰਕੂ ਨੂੰ ਆਪਣੇ ਬੇਟੇ ਨੂੰ ਮਿਲਣ ਆਈ ਹੈ, ਕਿਉਂਕਿ ਇਹ ਵੀ ਮਹੀਨੇ 'ਚ ਇੱਕ ਦੋ ਚਾਰ ਦਿਨਾਂ ਵਾਸਤੇ ਜਾਂਦਾ ਛੁੱਟੀ ਲੈ ਕੇ, ਤੇ ਨਹੀਂ ਤਾਂ ਇੱਥੇ ਹੀ ਹੁੰਦਾ ਸਾਡੇ ਕੋਲ ਹੀ, ਇਹ ਡਿਊਟੀ ਕਰਦਾ ਟਿੰਕੂ। ਬਿਮਲਾ ਭੈਣ ਆਪਦਾ ਘਰ ਸੰਭਾਲ ਰਹੀ ਹੈ, ਨੇੜੇ ਕੁੜੀ ਦਾ ਘਰ ਆ। ਚਲੋ ਆਪਦੇ ਘਰ ਦੇ ਵਿੱਚ ਵਧੀਆ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਰਹੀ ਹੈ। ਘਰ ਨੂੰ ਦੁਬਾਰਾ ਘਰ ਬਣਾ ਲਿਆ। ਉਸ ਉੱਜੜ ਚੁੱਕੇ ਘਰ ਦੇ ਵਿੱਚ ਦੁਬਾਰਾ ਫੇਰ ਤੋਂ ਦੀਵੇ ਬੱਤੀਆਂ ਜਗਣ ਲੱਗ ਗਏ। ਆ ਦੀਵਾਲੀ ਤੇ ਉੱਥੇ ਪੂਰੀਆਂ ਖੁਸ਼ੀਆਂ ਮਨਾਈਆਂ ਘਰ ਦੇ ਵਿੱਚ। ਪਤਾ ਨਹੀਂ ਕਿੰਨੇ ਸਾਲਾਂ ਬਾਅਦ ਉਸ ਘਰ ਦੇ ਵਿੱਚ ਰੌਣਕ ਆਈ ਆ। ਕਿ ਹੁਣ ਟਿੰਕੂ ਵੀ ਸਾਡਾ ਵਿਆਹੁਣ ਵਾਲਾ ਹੋਈ ਜਾਂਦਾ, ਟਿੰਕੂ ਦਾ ਵਿਆਹ ਕਰਨਾ ਵਾ ਗਾਹਾਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਅਰਦਾਸ ਕਰਿਓ। ਬਿਮਲਾ ਭੈਣ ਦੀ ਬੇਟੀ ਤਾਂ ਆਪਦੇ ਘਰੇ ਵਧੀਆ ਰੰਗੀ ਵਸਦੀ ਆ, ਗਾਹਾਂ ਹੁਣ ਦੋਹਤਾ ਵੀ ਆ, ਤੇ waheguru ਕਿਰਪਾ ਕਰਨ ਹੁਣ ਟਿੰਕੂ ਦਾ ਵੀ ਵਿਆਹ ਹੋ ਜਾਵੇ ਤੇ ਇਹ ਸਾਡੀ ਭੈਣ ਘਰੇ ਆਪਦੇ ਨਿਊ ਲਿਆਵੇ, ਪਾਣੀ ਵਾਰਨੇ ਕਰੇ ਤੇ ਪੋਤਿਆਂ ਪੋਤੀਆਂ ਦੇ ਨਾਲ ਖੇਡੇ। ਤੇ ਐਸਾ ਕਰਮ ਆ ਜਿਹੜਾ ਉਹ ਸਾਡੀ ਕੋਈ ਔਕਾਤ ਨਹੀਂ ਸੀ ਵੀ ਅਸੀਂ ਕਰ ਸਕਦੇ, ਵੀ ਅਸੀਂ ਭੈਣ ਦਾ ਜੀਵਨ ਬਦਲ ਸਕਦੇ ਜਾਂ ਇਹਨੂੰ ਇਹਦੇ ਘਰੋਂ ਜਾ ਕੇ ਚੱਕ ਕੇ ਲਿਆਉਂਦੇ ਇੰਨੇ ਸਾਲਾਂ ਦੀ ਅੰਦਰ ਕਮਰੇ 'ਚ ਬੰਦ ਬੈਠੀ ਨੂੰ, ਤੇ ਅਸੀਂ ਉਹਨੂੰ ਠੀਕ ਕਰਕੇ ਉਹਦੇ ਘਰ ਛੱਡ ਕੇ ਆਉਂਦੇ ਜਾਂ ਉਹਦਾ ਘਰ ਦੁਬਾਰਾ ਵਸਦਾ ਕਰਕੇ ਆਉਂਦੇ। ਸਾਡੀ ਔਕਾਤ ਨਹੀਂ ਸੀ। ਉਹ ਉੱਪਰ ਵਾਲਾ, ਉਹ ਅੱਲਾ, ਉਹ ਰਾਮ, ਉਹ waheguru, ਉਹ ਭਗਵਾਨ, ਉਹਦੀ ਕਿਰਪਾ ਹੋਈ, ਤੁਹਾਡੀਆਂ ਅਰਦਾਸਾਂ ਅਸੀਸਾਂ ਨੇ, ਦੁਆਵਾਂ ਨੇ ਅੱਜ ਬਿਮਲਾ ਭੈਣ ਦਾ ਘਰ ਵਸਦਾ ਕੀਤਾ।
ਇਸ ਕਰਕੇ ਸਾਡੀ ਬੇਨਤੀ ਹੈ ਭਾਈ, ਤੁਹਾਡੇ ਆਂਢ ਗੁਆਂਢ, ਤੁਹਾਡੀ ਰਿਸ਼ਤੇਦਾਰੀ 'ਚ ਕਿਤੇ ਕੋਈ ਐਸੇ ਹਾਲਾਤ ਬਣ ਜਾਂਦੇ ਆ, ਉਦੋਂ ਫਿਰ ਡਰਿਆ ਨਾ ਕਰੋ, ਉਦੋਂ ਮੁੱਖ ਨਾ ਮੋੜਿਆ ਕਰੋ, ਉਦੋਂ ਭੱਜਿਆ ਨਾ ਕਰੋ, ਸਾਥ ਦਿਆ ਕਰੋ। ਹੋਇਆ ਇਹਨਾਂ ਨਾਲ ਵੀ ਐਵੇਂ ਸੀ, ਆਪਣਿਆਂ ਨੇ ਮੁੱਖ ਮੋੜ ਲਿਆ, ਜਿਨ੍ਹਾਂ ਤੇ ਆਸਾਂ ਸੀ, ਉਮੀਦਾਂ ਸੀ, ਉਹਨਾਂ ਨੇ ਮੂੰਹ ਮੋੜ ਲਏ। ਉਹਨਾਂ ਨੇ ਜਿਨ੍ਹਾਂ ਨੇ ਜ਼ਿੰਮੇਵਾਰੀ ਚੱਕਣੀ ਸੀ, ਬਾਪ ਬਣ ਕੇ ਨਾਲ ਖੜਨਾ ਸੀ, ਭਰਾ ਬਣ ਕੇ ਨਾਲ ਖੜਨਾ ਸੀ, ਜਦੋਂ ਉਹੀ ਮੁੱਖ ਮੋੜ ਗਏ, ਜਵਾਕ ਨਿੱਕੇ ਨਿੱਕੇ ਸੀ, ਇਕੱਲੇ ਕੀ ਕਰਦੇ? ਧਿਆਨ ਰੱਖਿਆ ਕਰੋ, ਜੇ ਇਨਸਾਨ ਆ ਤਾਂ ਇਨਸਾਨ ਹੋਣ ਦਾ ਫਰਜ਼ ਵੀ ਨਿਭਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਮੇਰੀ ਬਿਮਲਾ ਭੈਣ ਨੂੰ ਫੇਰ ਬਹੁਤ ਬਹੁਤ ਮੁਬਾਰਕਾਂ। ਸੱਚੀ ਹੋਈ ਅੱਜ ਮੈਨੂੰ ਬਹੁਤ ਚੰਗਾ ਲੱਗਿਆ ਮਿਲ ਕੇ, ਦਿਲ ਤੋਂ।
ਆਇਓ ਤੁਸੀਂ।
ਆਉਂਗਾ ਮੈਂ, ਪਰ ਐਂ ਵੀ ਰੋਟੀ ਬਣਾ ਕੇ ਤੂੰ ਖਵਾਉਣੀ ਹੈ ਘਰੇ, ਠੀਕ ਹੈ?
ਅੱਛਾ, ਮੈਂ ਖਵਾਵਾਂ।
ਦਾਲ ਸਬਜ਼ੀ ਬਣਾਏਂਗੀ ਤੂੰ, ਅਸੀਂ ਫਿਰ ਖਾਣ ਆਵਾਂਗੇ ਰੋਟੀ ਦੁਪਹਿਰ ਦੀ। ਹੁਣ ਅਸੀਂ ਜਾਣਾ, ਜਿੱਦਣ ਗਏ ਨਾ ਉਧਰ ਰਾਜਪੁਰੇ ਵੱਲ, ਪੱਕਾ ਦੁਪਹਿਰ ਦੀ ਰੋਟੀ ਤੇਰੇ ਕੋਲੇ ਖਾਵਾਂਗੇ। ਕੀ ਬਣਾਏਂਗੀ?
ਜਿਹੜਾ ਕੁਛ ਹੋਵੇ।
ਬਸ ਠੀਕ ਹੈ, ਤੈਨੂੰ ਪਹਿਲਾਂ ਦੱਸ ਦਾਂਗੇ ਵੀ ਆਹ ਸਬਜ਼ੀ ਬਣਾਉਣੀ ਆ ਤੇ ਉਹੀ ਬਣਾ ਲਈ ਫਿਰ, ਠੀਕ ਹੈ ਭੈਣੇ? ਆਵਾਂਗੇ ਅਸੀਂ, ਕੋਈ ਨਾ। ਜਿਉਂਦੀ ਵਸਦੀ ਰਹੇ ਮੇਰੀ ਭੈਣ। ਤੁਹਾਡਾ ਵੀ ਧੰਨਵਾਦ ਭੈਣੇ, ਜਿੱਦਣ ਲੈਣ ਗਏ ਸੀ ਉਦਣ ਵੀ ਤੁਸੀਂ ਸਾਡੇ ਨਾਲ ਸੀਗੇ, ਅੱਜ ਤੱਕ ਤੁਸੀਂ ਨਾਲ ਖੜੇ ਹੋ ਇਹਨਾਂ ਦੇ, ਬਹੁਤ ਸ਼ੁਕਰੀਆ। ਗੁਰੂ ਕਿਰਪਾ ਕਰਨ ਤੁਹਾਡੇ ਤੇ ਵੀ।